ਸਟੇਜ ਦੇ ਉੱਤੇ ਲੜਕੀ ਨੇ ਕੁੱਟ ਦਿੱਤਾ ਵਿਆਹ ਵਾਲੇ ਮੁੰਡੇ ਦਾ ਭਰਾ। ਜੀ ਹਾਂ, ਸੋਸ਼ਲ ਮੀਡੀਆ ਤੇ ਕਾਫੀ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਹੈ। ਜਿੱਦਾਂ ਕਿ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਵਿਆਹ ਦੇ ਵਿੱਚ ਕਾਫੀ ਤਰ੍ਹਾਂ ਦੀਆਂ ਲੜਾਈਆਂ ਤੇ ਹਾਸੇ ਮਜ਼ਾਕ ਕੀਤੇ ਜਾਂਦੇ ਆ। ਕੁੜੀ ਜਦੋਂ ਹੀ ਵਰਮਾਲਾ ਪਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਵਿਆਹ ਵਾਲੇ ਮੁੰਡੇ ਦਾ ਭਰਾ ਉਸ ਨੂੰ ਪਿੱਛੇ ਨੂੰ ਖਿੱਚਣ ਲੱਗ ਜਾਂਦਾ ਹੈ। ਕੁੜੀ ਦੋ ਤਿੰਨ ਵਾਰ ਅਕਸਰ ਹੀ ਦੇਖਦੀ ਹੈ ਵੀ ਇਹ ਹਟਦਾ ਨਹੀਂ। ਲਾੜੀ ਨੂੰ ਇਹ ਸਭ ਦੇਖ ਕੇ ਕਾਫੀ ਜ਼ਿਆਦਾ ਗੁੱਸਾ ਆ ਜਾਂਦਾ ਹੈ। ਮੁੰਡੇ ਦੇ ਭਰਾ ਨੂੰ ਵਾਲਾਂ ਤੋਂ ਫੜ ਕੇ ਢੂਈ ਦੇ ਵਿੱਚ ਕੂਹਣੀਆਂ ਦੀ ਸਰਵਿਸ ਕਰਨੀ ਸ਼ੁਰੂ ਕਰ ਦਿੰਦੀ ਹੈ। ਸਭ ਦੇਖ ਕੇ ਰਿਸ਼ਤੇਦਾਰ ਕਾਫੀ ਜ਼ਿਆਦਾ ਹੱਸਣ ਲੱਗ ਜਾਂਦੇ ਹਨ ਤੇ ਕਾਫੀ ਜ਼ਿਆਦਾ ਰਿਸ਼ਤੇਦਾਰ ਅੱਧੇ ਤਾਂ ਵਿੱਚੋਂ ਗੁੱਸਾ ਵੀ ਕਰਦੇ ਹਨ। ਇਹ ਸਭ ਦੇਖ ਕੇ ਨੀਚੇ ਖੜੇ ਮੁੰਡੇ ਦੇ ਦੋਸਤ ਕਹਿਣ ਲੱਗ ਜਾਂਦੇ ਹਨ ਕਿ ਭਾਬੀ ਦਾ ਗੁੱਸਾ ਤਾਂ ਬਹੁਤ ਹੀ ਜ਼ਿਆਦਾ ਗਰਮ ਹੈ। ਤਾਂ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਧੰਨਵਾਦ ਦੋਸਤੋ, ਰੱਬ ਰਾਖਾ।